ਸਰਧਾ ਨਾਲ ਪੜ੍ਹਦੇ ਸੁਣਦੇ ਹੋ ਜਾਂਦੇ ਪਾਰ ਜੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰ ਦੀ, ਬਾਣੀ ਰਵਿਦਾਸ ਭਗਤ ਦੀ।
ਸਰਧਾ ਨਾਲ ਪੜ੍ਹਦੇ ਸੁਣਦੇ ਹੋ ਜਾਂਦੇ ਪਾਰ ਜੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰ ਦੀ, ਬਾਣੀ ਰਵਿਦਾਸ ਭਗਤ ਦੀ।
ਕਾਂਸੀ ਅਵਤਾਰ ਧਾਰਿਆ ਪ੍ਰੇਮ ਦੇ ਕਾਰਨੇ, ਹਰ ਥਾਂ ਮਾਣ ਬਖਸ਼ਿਆ ਸੱਚੇ ਭਗਵਾਨ ਨੇ, ਹਰ ਥਾਂ ਹੈ ਮਾਣ ਬਖਸ਼ਿਆ।
ਟੁੱਟਣ ਨਾ ਦਿੱਤੀ ਪ੍ਰੀਤੀ ਜਿਸ ਨੇ ਕਰਤਾਰ ਦੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰ ਦੀ, ਬਾਣੀ ਰਵਿਦਾਸ ਭਗਤ ਦੀ।
ਹਾਂ ਕਈ ਜਨਮ ਦੇ ਕੀਤੀ ਅਰਦਾਸ ਹੈ, ਹੁਣ ਤਾਂ ਬਸ ਰਹਿਣਾ ਤੇਰੇ ਚਰਨਾਂ ਦੇ ਪਾਸ ਹੈ, ਹੁਣ ਤਾਂ ਬਸ ਰਹਿਣਾ ਤੇਰੇ।
ਸੇਵਕ ਹਾਂ ਤੇਰੇ ਵਾਹਿਗੁਰੂ, ਰੱਖ ਲੈ ਚਾਹੇ ਮਾਰ ਜੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰ ਦੀ, ਬਾਣੀ ਰਵਿਦਾਸ ਭਗਤ ਦੀ।
ਚੰਦਰਮਾ ਕਹਿ ਕੇ ਰੱਬ ਨੂੰ ਬਣ ਗਏ ਚਕੋਰ ਜੀ, ਪਰਬਤ ਦਾ ਦਰਜਾ ਦੇ ਕੇ ਹੋ ਗਏ ਓ ਮੋਰ ਜੀ, ਪਰਬਤ ਦਾ ਦਰਜਾ ਦੇ ਕੇ।
ਦੀਵੇ ਦੀ ਬੱਤੀ ਬਣਨ ਲਈ ਕੀਤੀ ਪੁਕਾਰ ਜੀ, ਬਾਣੀ ਰਵਿਦਾਸ ਭਗਤ ਦੀ ਤਪਦੇ ਨੂੰ ਠਾਰ ਦੀ, ਬਾਣੀ ਰਵਿਦਾਸ ਭਗਤ ਦੀ।
ਦੁਨੀਆ ਤੋਂ ਤੋੜ ਪ੍ਰੀਤੀ ਜੋੜੀ ਨਾਲ ਰੱਬ ਦੇ ਜੀ, ਜਪ ਜਪ ਕੇ ਰਾਮ ਨਾਮ ਨੂੰ ਤਾਰਿਆ ਹੈ ਸਭ ਨੂੰ ਜੀ, ਜਪ ਕੇ ਹੈ ਰਾਮ ਨਾਮ ਨੂੰ।
ਤਰ ਗਏ ਜੋ ਪੜ੍ਹ ਕੇ ਬਾਣੀ ਗਿਣਤੀ ਤੋਂ ਬਾਹਰ ਜੀ, ਬਾਣੀ ਰਵਿਦਾਸ ਭਗਤ ਦੇ ਤਪਦੇ ਨੂੰ ਠਾਰ ਦੇ, ਬਾਣੀ ਰਵਿਦਾਸ ਭਗਤ ਦੇ।
ਦਰਿਆ ਵਿੱਚ ਪੱਥਰ ਤਾਰੇ ਬਾਣੀ ਨੂੰ ਪੜ੍ਹ ਕੇ ਜੀ, ਬਹਿ ਗਏ ਨੇ ਦੋਖੀ ਪੰਡਤ ਕੋਸਾ ਮੂੰਹ ਕਰਕੇ ਜੀ, ਬਹਿ ਗਏ ਨੇ ਦੋਖੀ ਪੰਡਤ।
ਝੁਕ ਗਏ ਸਭ ਤੇਰੇ ਅੱਗੇ ਮੰਨ ਗਏ ਨੇ ਹਾਰ ਜੀ, ਬਾਣੀ ਰਵਿਦਾਸ ਭਗਤ ਦੇ ਤਪਦੇ ਨੂੰ ਠਾਰ ਦੇ, ਬਾਣੀ ਰਵਿਦਾਸ ਭਗਤ ਦੇ।
ਰੱਬ ਦੀ ਕਦੇ ਛੁੱਟ ਨਾ ਸਕਿਆ ਤੇਰੇ ਪ੍ਰੇਮ ਤੋਂ, ਕਵਿਤਾ ਤੁਸੀਂ ਆਪ ਲਿਖਾ ਲਈ ਲਿਖਾਰੀ ਤਰਸੇਮ ਤੋਂ, ਕਵਿਤਾ ਤੁਸੀਂ ਆਪ ਲਿਖਾ ਲਈ।
ਉਪਮਾ ਤੇਰੀ ਕੀ ਕੀ ਲਿਖ ਦਿਆਂ ਅਪਰ ਅਪਾਰ ਜੀ, ਬਾਣੀ ਰਵਿਦਾਸ ਭਗਤ ਦੇ ਤਪਦੇ ਨੂੰ ਠਾਰ ਦੀ, ਬਾਣੀ ਰਵਿਦਾਸ ਭਗਤ ਦੇ।